ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ, ਜਿਸਦਾ ਮਨ ਹਰ ਟਾਈਮ ਉਦਾਸ ਰਹਿੰਦਾ ਹੈ, ਉਹ ਕਿਉਂ ਰਹਿੰਦਾ ਹੈ? ਆਓ ਜੀ ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਾਨੂੰ ਸੁੱਖ ਦਾ ਰਾਹ ਦੱਸਿਆ ਹੈ। ਭਾਈ, ਜੇ ਤੂੰ ਸੁੱਖ ਚਾਹੁੰਦਾ, ਜੋ ਤੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਦਿੱਤਾ ਹੈ, ਪਹਿਲਾਂ ਵਿੱਚ ਖੁਸ਼ ਰਹਿਣਾ ਸਿੱਖ, ਉਸ ਦਾ ਸ਼ੁਕਰਾਨਾ ਕਰਕੇ ਜਪ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜੇ ਤੂੰ ਸਤਿਨਾਮ ਵਾਹਿਗੁਰੂ ਜਪੇਗਾ ਤਾਂ ਤੂੰ ਸੁਖੀ ਹੋ ਸਕਦਾ, ਹੋਰ ਕੋਈ ਤਰੀਕਾ ਨਹੀਂ ਹੈ। ਉਸ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ। ਸੁੱਖ ਨਹੀਂ ਬਹੁਤੇ ਧਨ ਖਾਟੇ। ਜੇ ਕੋਈ ਬਹੁਤ ਪੈਸਾ ਇਕੱਠਾ ਕਰਕੇ ਕਹੇ ਸੁੱਖ, ਪੈਸੇ ਨਾਲ ਸੁੱਖ ਦੇ ਸਾਧਨ ਖਰੀਦ ਸਕਦਾ ਹੈ, ਪਰ ਸੁੱਖ ਨਹੀਂ ਖਰੀਦ ਸਕਦਾ। ਦੁਨੀਆ ਦੇ ਵਿੱਚ ਬੰਦੇ ਨੂੰ ਤਿੰਨ ਚੀਜ਼ਾਂ ਦਾ ਮਾਣ ਹੁੰਦਾ ਹੈ। ਮੇਰੇ ਕੋਲ ਪੈਸਾ ਬਹੁਤ ਹੈ, ਮੈਨੂੰ ਕਿਸੇ ਬੰਦੇ ਦੀ ਲੋੜ ਨਹੀਂ ਹੈ। ਦੂਸਰਾ, ਮੈਨੂੰ ਅਕਲ ਬਹੁਤ ਹੈ, ਮੈਨੂੰ ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ। ਤੀਸਰਾ, ਮੇਰੇ ਪਿੱਛੇ ਬਹੁਤ ਬੰਦੇ ਨੇ, ਮੇਰਾ ਪਰਿਵਾਰ ਸ਼ਰੀਕਾ ਬਹੁਤ ਹੈ, ਮੈਂ ਤੇ ਇੱਕ ਫੋਨ ਕਰਾਂ ਪੰਜ ਹਜ਼ਾਰ ਬੰਦਾ ਇਕੱਠਾ ਕਰ ਲਵਾਂ। ਸਾਧ ਸੰਗਤ ਜੀ, ਜਿਨ੍ਹਾਂ ਕੋਲ ਲੋਕ ਹਜ਼ਾਰ ਵੀ ਆਉਂਦੇ ਨੇ, ਉਹ ਦੁਨੀਆ ਵਿੱਚ ਸੁਖੀ ਨਹੀਂ ਹੋ ਸਕਦੇ। ਮਹਾਰਾਜ ਜੀ ਕਹਿੰਦੇ ਨੇ, ਭਾਈ ਇਹ ਤੇਰਾ ਭੁਲੇਖਾ ਹੈ ਕਿ ਪੈਸਾ, ਅਕਲ ਬਹੁਤ ਘੱਟ ਕੰਮ ਆਉਂਦਾ ਹੈ। ਇੱਕ ਟਾਈਮ ਜ਼ਿੰਦਗੀ ਵਿੱਚ ਇੱਦਾਂ ਦਾ ਆਉਂਦਾ ਜਿਸ ਵਿੱਚ ਕੁਝ ਵੀ ਕੰਮ ਨਹੀਂ ਆਉਂਦਾ। ਕਰੋਨਾ ਦੇ ਦੌਰ ਵਿੱਚ ਤੁਸੀਂ ਦੇਖਿਆ ਹੈ, ਦਿੱਲੀ ਵਿੱਚ ਮਹੀਨੇ ਵਿੱਚ ਅਠਾਰਾਂ ਹਜ਼ਾਰ ਬੰਦੇ ਦੀ ਮੌਤ ਹੋਈ ਸੀ। ਤੁਸੀਂ ਵੀਡੀਓਜ਼ ਰਾਹੀਂ ਦੇਖਿਆ ਹੈ ਫੋਨ 'ਤੇ। ਜਿਨ੍ਹਾਂ ਕੋਲ ਕਰੋੜਾਂ ਅਰਬਾਂ ਰੁਪਈਆ ਸੀ, ਉਹ ਸਟ੍ਰੈਚਰ 'ਤੇ ਹੀ ਮਰ ਗਏ। ਆਕਸੀਜਨ ਨਹੀਂ ਮਿਲੀ, ਵੈਂਟੀਲੇਟਰ ਨਹੀਂ ਮਿਲੇ। ਪੈਸਾ ਤਾਂ ਸੀ, ਇੱਕ ਟਾਈਮ ਜ਼ਿੰਦਗੀ ਵਿੱਚ ਇੱਦਾਂ ਆਇਆ, ਪੈਸਾ ਤਾਂ ਸੀ ਪਰ ਪੈਸਾ ਕੰਮ ਨਹੀਂ ਆਇਆ। ਦੂਸਰਾ, ਜਿਸ ਨੂੰ ਮਾਣ ਹੈ ਮੇਰੇ ਪਿੱਛੇ ਬੰਦੇ ਬਹੁਤ ਨੇ। ਤੁਸੀਂ ਦੇਖਿਆ ਕਿ ਕਰੋਨਾ ਦੇ ਬਹੁਤ ਵਕਤ ਸਕੇ ਭੈਣ ਭਰਾ ਘਰ ਵਾਲਾ ਕੋਲ ਨਹੀਂ ਸੀ ਜਾਂਦੇ। ਜਦੋਂ ਬੰਦਾ ਮਰਦਾ ਸੀ ਤਾਂ ਡਾਕਟਰ ਹੀ ਸੰਸਕਾਰ ਕਰ ਦਿੰਦੇ ਹਨ। ਘਰ ਪਰਿਵਾਰ ਦੂਰੋਂ ਗੱਡੀਆਂ ਦੇ ਵਿੱਚ ਬੈਠ ਕੇ ਦੇਖਦੇ ਸੀ। ਇੱਥੇ ਤੱਕ ਕਿ ਘਰ ਵਾਲੀ, ਮੁੰਡਾ, ਨੂੰਹ ਕੋਲ ਤੱਕ ਨਹੀਂ ਗਏ।
ਇਹ ਕਰੋਨਾ ਵਿੱਚ ਬਹੁਤ ਬੁਰੀ ਤਰ੍ਹਾਂ ਲੋਕਾਂ ਦਾ ਮਾਣ ਟੁੱਟਿਆ। ਕਿਸ ਦਾ ਮਾਣ ਟੁੱਟਿਆ? ਪੈਸੇ ਦਾ, ਅਕਲ ਦਾ, ਬੰਦਿਆਂ ਦਾ ਮਾਣ। ਬਹੁਤ ਘੱਟ ਪੜ੍ਹੇ ਲਿਖੇ ਅਤੇ ਅਨਪੜ੍ਹ ਲੋਕ ਇਸ ਬਿਮਾਰੀ ਤੋਂ ਬਚ ਗਏ। ਵੱਡੇ ਵੱਡੇ ਡਿਗਰੀ ਵਾਲੇ, ਜਿਨ੍ਹਾਂ ਕੋਲ P H D, M S ਦੀ ਡਿਗਰੀ ਵਾਲੇ, ਐਮ ਡੀ ਦੀਆਂ ਡਿਗਰੀਆਂ ਵਾਲੇ ਕਰੋਨਾ ਨਾਲ ਮਰ ਗਏ। ਅਕਲ ਕੰਮ ਨਹੀਂ ਆਈ। ਜਿੱਥੇ ਕੋਈ ਕੰਮ ਨਾ ਆਵੇ, ਉੱਥੇ ਜਪਿਆ ਹੋਇਆ ਨਾਮ ਕੰਮ ਆਉਂਦਾ। ਤੂੰ ਰੱਬ ਦਾ ਧਿਆਨ ਧਰ। ਜਿੱਥੇ ਕੋਈ ਨਹੀਂ ਕੰਮ ਆਉਂਦਾ, ਜਿੱਥੇ ਕੋਈ ਸਾਥੀ ਨਾ ਬਣੇ, ਉੱਥੇ ਰੱਬ ਸਾਥੀ ਬਣ ਸਕਦਾ। ਤੂੰ ਧਿਆਨ ਧਰ ਕੇ ਜਪਿਆ ਕਰ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜੇ ਮਾਤ ਪਿਤਾ ਸਤ ਮੀਤ ਨ ਭਾਈ, ਮਨੁਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਾਂ ਪਿਓ ਧੀਆਂ ਪੁੱਤਰ ਕੰਮ ਨਾ ਆਵੇ, ਉੱਥੇ ਵਾਹਿਗੁਰੂ ਕੰਮ ਆਉਂਦਾ ਹੈ। ਜਿੱਥੇ ਭਿਆਨਕ ਸਮਾਂ ਆ ਜਾਵੇ, ਜ਼ਹਿਰ ਮਹਾ ਭਿਆਨ ਦੂਤ ਜਮ ਦਲੇ, ਤੇ ਕੇਵਲ ਨਾਮ ਸੰਗ ਤੇਰੇ ਚਲੇ, ਉੱਥੇ ਸਿਰਫ ਨਾਮ ਕੰਮ ਆਉਂਦਾ ਹੈ। ਜਹ ਮੁਸ਼ਕਲ ਹੋਵੇ ਅਤਿ ਭਾਰੀ, ਹਰਿ ਕੋ ਨਾਮ ਖਿਨ ਮਾਹਿ ਉਧਾਰੀ। ਜਿੱਥੇ ਅੰਤ ਮੁਸ਼ਕਲ ਪੈ ਜਾਵੇ, ਉੱਥੇ ਸਿਰਫ ਵਾਹਿਗੁਰੂ ਦਾ ਨਾਮ ਕੰਮ ਆਉਂਦਾ। ਇਸ ਲਈ ਭਾਈ ਚਿੱਤ ਲਾ ਕੇ ਜਪਿਆ ਕਰ ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਉਹ ਤੇਰਾ ਕੰਮ ਆ ਜਾਵੇ। ਸੋ ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।